ਡੀਅਰ ਸਟੂਡੈਂਟਸ, ਸਾਡਾ ਅੱਜ ਦਾ ਟੌਪਿਕ ਹੈ ਭਾਰਤ ਅਤੇ ਸੰਯੁਕਤ ਰਾਸ਼ਟਰ, India and United Nations. ਸੋ ਇਹ ਬਹੁਤ ਹੀ ਇੰਪੋਰਟੈਂਟ ਟੌਪਿਕ ਆ। ਇਹਦੇ ਨਾਲ ਰਿਲੇਟਡ ਬਹੁਤ ਸਾਰੇ ਕੁਐਸਚਨਸ ਜਿਹੜੇ ਆ ਇਸ ਟੌਪਿਕ ਦੇ ਵਿੱਚੋਂ ਫਰੇਮ ਕੀਤੇ ਜਾ ਸਕਦੇ ਨੇ। ਸੋ ਆਓ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਯੂਨਾਈਟਿਡ ਨੇਸ਼ਨਸ ਦਾ ਬਰਥ ਕਦੋਂ ਹੋਇਆ, ਇਹਦੇ ਬਾਰੇ ਕੁਐਸਚਨਸ ਆ ਸਕਦਾ ਹੈ ਕਿ ਸੰਯੁਕਤ ਰਾਸ਼ਟਰ ਦਾ ਜਨਮ ਕਦੋਂ ਹੋਇਆ। ਸੋ ਸੰਯੁਕਤ ਰਾਸ਼ਟਰ ਯਾਨੀ ਕਿ ਯੂਨਾਈਟਿਡ ਨੇਸ਼ਨਸ ਦਾ ਜਨਮ ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਸੈਨ ਫਰਾਂਸਿਸਕੋ ਸੰਮੇਲਨ ਦੇ ਵਿੱਚ ਤਿਆਰ ਕੀਤੇ ਗਏ ਚਾਰਟਰ ਦੇ ਅਨੁਸਾਰ ਹੋਂਦ ਵਿੱਚ ਆਇਆ। ਯਾਨੀ ਕਿ ਯੂਨਾਈਟਿਡ ਨੇਸ਼ਨਸ ਜਿਹੜਾ ਆ ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਬਣਿਆ ਤੇ ਇੰਡੀਆ ਜਿਹੜਾ ਆ ਉਹ ਯੂਨਾਈਟਿਡ ਨੇਸ਼ਨਸ ਦਾ ਫਾਊਂਡਰ ਮੈਂਬਰ ਆ। ਫਾਊਂਡਰ ਮੈਂਬਰ ਦਾ ਮਤਲਬ ਆ ਜਦੋਂ ਤੋਂ ਸੰਯੁਕਤ ਰਾਸ਼ਟਰ ਸੰਘ ਬਣਿਆ ਵਾ, ਉਦੋਂ ਤੋਂ ਹੀ ਇੰਡੀਆ ਇਹਦਾ ਮੈਂਬਰ ਆ, ਯਾਨੀ ਕਿ ਇੰਡੀਆ ਦਾ ਮੁੱਢਲਾ ਮੈਂਬਰ ਆ। ਸੋ ਕਈ ਵਾਰੀ ਪੇਪਰ ਦੇ ਵਿੱਚ ਕੁਐਸਚਨ ਵੀ ਆ ਜਾਂਦਾ ਹੈ ਕਿ ਕੀ ਭਾਰਤ ਸੰਯੁਕਤ ਰਾਸ਼ਟਰ ਸੰਘ ਦਾ ਮੁੱਢਲਾ ਮੈਂਬਰ ਹੈ? ਤਾਂ ਆਪਾਂ ਇਹਦਾ ਆਨਸਰ ਜਿਹੜਾ ਆ ਉਹ ਯੈਸ ਦੇ ਵਿੱਚ ਲਿਖ ਸਕਦੇ ਹਾਂ। ਯਾਨੀ ਕਿ ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਜਿਹੜਾ ਆ ਜਿਹੜੇ ਮੁਲਕਾਂ ਨੇ ਇਹਦੇ ਉੱਪਰ ਸਿਗਨੇਚਰ ਕੀਤੇ ਸੀਗੇ ਉਹ ਇਕਵੰਜਾ ਰਾਸ਼ਟਰ ਸੀਗੇ ਤੇ ਭਾਰਤ ਵੀ ਉਹਨਾਂ ਵਿੱਚੋਂ ਇੱਕ ਸੀਗਾ। ਐਕਚੁਅਲੀ ਪੰਜਾਹ ਕੰਟਰੀਜ਼ ਜਿਹੜੇ ਸੀਗੇ ਉਹਨਾਂ ਨੇ ਸਿਗਨੇਚਰ ਕੀਤੇ ਸੀਗੇ ਤੇ ਪੋਲੈਂਡ ਜਿਹੜਾ ਆ ਉਹਨੇ ਪੰਦਰਾਂ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਇਹਦੇ ਉੱਪਰ ਸਾਈਨ ਕੀਤੇ ਸੀਗੇ। ਸੋ ਇਸ ਕਰਕੇ ਇਹ ਮੰਨਿਆ ਜਾਂਦਾ ਵਾ ਕਿ ਇਕਵੰਜਾ ਕੰਟਰੀਜ਼ ਜਿਹੜੇ ਨੇ ਉਹ ਯੂਨਾਈਟਿਡ ਨੇਸ਼ਨਸ ਦੇ ਫਾਊਂਡਰ ਮੈਂਬਰਸ ਆ। ਤੇ ਜੇ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਵਿੱਚ ਯੂਨਾਈਟਿਡ ਨੇਸ਼ਨਸ ਦੇ ਇੱਕ ਸੌ ਤਿਰਾਨਵੇਂ ਮੈਂਬਰ ਜਿਹੜੇ ਨੇ, ਕੰਟਰੀਜ਼ ਜਿਹੜੇ ਨੇ, ਉਹ ਯੂਨਾਈਟਿਡ ਨੇਸ਼ਨਸ ਦੇ ਮੈਂਬਰ ਹੈਗੇ ਨੇ। ਉਸ ਤੋਂ ਬਾਅਦ ਆ ਜਾਂਦਾ ਸੰਯੁਕਤ ਰਾਸ਼ਟਰ ਦੇ ਮੁੱਖ ਉਦੇਸ਼, ਯਾਨੀ ਕਿ ਯੂਨਾਈਟਿਡ ਨੇਸ਼ਨਸ ਦੇ ਏਮਸ ਕੀ ਨੇ, ਕਿਹੜੇ ਉਦੇਸ਼ਾਂ ਨੂੰ ਸਾਹਮਣੇ ਰੱਖ ਕੇ ਯੂਨਾਈਟਿਡ ਨੇਸ਼ਨਸ ਜਿਹੜਾ ਹੋਂਦ ਵਿੱਚ ਆਇਆ। ਸੋ ਉਹਨਾਂ ਵਿੱਚ ਕੁਝ ਮੁੱਖ ਉਦੇਸ਼ ਜਿਹੜੇ ਨੇ ਹੈਗੇ ਨੇ ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਸਥਾਪਿਤ ਕਰਨਾ, ਯਾਨੀ ਕਿ ਯੂਨਾਈਟਿਡ ਨੇਸ਼ਨਸ ਦਾ ਜਿਹੜਾ ਮੇਜਰ ਪਰਪਸ ਆ ਉਹ ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਸਥਾਪਿਤ ਕਰਨਾ ਹੈ, ਜਿਹਦੇ ਵਾਸਤੇ ਇਹ ਹੋਂਦ ਵਿੱਚ ਆਇਆ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਫਸਟ ਵਰਲਡ ਵਾਰ ਹੋਈ ਤੇ ਉਸ ਤੋਂ ਬਾਅਦ ਲੀਗ ਆਫ ਨੇਸ਼ਨਸ ਬਣਿਆ ਤੇ ਲੀਗ ਆਫ ਨੇਸ਼ਨਸ ਜਿਹੜਾ ਆ ਫੇਲ ਹੋ ਗਿਆ ਕਿਉਂਕਿ ਸੈਕੰਡ ਵਰਲਡ ਵਾਰ ਹੋ ਗਈ। ਸੋ ਇਸ ਕਰਕੇ ਸੈਕੰਡ ਵਰਲਡ ਵਾਰ ਤੋਂ ਬਾਅਦ ਯੂਨਾਈਟਿਡ ਨੇਸ਼ਨਸ ਜਿਹੜਾ ਆ ਇਸ ਪਰਪਸ ਵਾਸਤੇ ਹੋਂਦ ਵਿੱਚ ਆਇਆ ਕਿ ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਜਿਹੜੀ ਬਣੀ ਰਵੇ ਤੇ ਯੁੱਧਾਂ ਨੂੰ ਰੋਕਣ ਲਈ ਠੋਸ ਕਦਮ ਜਿਹੜੇ ਚੁੱਕਣਾ ਇਸ ਸੰਯੁਕਤ ਰਾਸ਼ਟਰ ਸੰਘ ਦਾ ਜਿਹੜਾ ਮੁੱਖ ਉਦੇਸ਼ ਆ। ਇਹ ਤੋਂ ਇਲਾਵਾ ਵੱਖ-ਵੱਖ ਰਾਸ਼ਟਰਾਂ ਵਿੱਚ ਸਮਾਨਤਾ ਦੇ ਆਧਾਰ ਤੇ ਮਿੱਤਰਤਾਪੂਰਨ ਸੰਬੰਧ ਕਾਇਮ ਕਰਨੇ, ਅੰਤਰਰਾਸ਼ਟਰੀ ਆਰਥਿਕ, ਸਮਾਜਿਕ, ਸੱਭਿਆਚਾਰਕ ਅਤੇ ਮਨੁੱਖੀ ਮਿਲਵਰਤਨ ਵਧਾਉਣਾ। ਇਸ ਤੋਂ ਇਲਾਵਾ ਉਪਰੋਕਤ ਇਹ ਜਿਹੜੇ ਉਦੇਸ਼ਾਂ ਦੀ ਗੱਲ ਆਪਾਂ ਕੀਤੀ ਆ, ਇਹਨਾਂ ਉਦੇਸ਼ਾਂ ਦੀ ਪੂਰਤੀ ਲਈ ਵੱਖ-ਵੱਖ ਰਾਸ਼ਟਰਾਂ ਵਿਚਕਾਰ ਮੇਲ ਮਿਲਾਪ ਦੀ ਭਾਵਨਾ ਪੈਦਾ ਕਰਨਾ ਅਤੇ ਇਹਨਾਂ ਸਾਰੇ ਯਤਨਾਂ ਨੂੰ ਸਿਰੇ ਚਾੜ੍ਹਨ ਲਈ ਇੱਕ ਕੇਂਦਰ ਵਜੋਂ ਕੰਮ ਕਰਨਾ। ਸੋ ਯਾਨੀ ਕਿ ਵੱਖ-ਵੱਖ ਮੁਲਕਾਂ ਦੇ ਵਿੱਚ ਕੋਆਰਡੀਨੇਸ਼ਨ ਪੈਦਾ ਕਰਨ ਦੇ ਲਈ, ਤਾਲਮੇਲ ਪੈਦਾ ਕਰਨ ਦੇ ਲਈ ਇੱਕ ਕੇਂਦਰ ਵਜੋਂ ਕੰਮ ਕਰਨਾ ਜਿਹੜਾ ਆ ਸੰਯੁਕਤ ਰਾਸ਼ਟਰ ਦਾ ਮੁੱਖ ਉਦੇਸ਼ ਆ। ਸੋ ਇਹ ਸਾਰੇ ਜਿਹੜੇ ਨੇ ਏਮਜ਼ ਨੇ ਯੂਨਾਈਟਿਡ ਨੇਸ਼ਨਸ ਦੇ, ਜਿਨ੍ਹਾਂ ਕਰਕੇ ਯੂਨਾਈਟਿਡ ਨੇਸ਼ਨਸ ਹੋਂਦ ਵਿੱਚ ਆਇਆ।
ਉਸ ਤੋਂ ਬਾਅਦ ਆ ਜਾਂਦਾ ਸੰਯੁਕਤ ਰਾਸ਼ਟਰ ਦੀ ਬਣਤਰ, ਯਾਨੀ ਕਿ ਸੰਯੁਕਤ ਰਾਸ਼ਟਰ ਜਿਹੜਾ ਆ ਉਹਦੇ ਕਿੰਨੇ ਅੰਗ ਨੇ। ਇਹ ਵੀ ਇੱਕ ਬੜਾ ਮੇਜਰ ਕੁਐਸਚਨ ਹੈ ਜਿਹੜਾ ਕਿ ਦੋ ਨੰਬਰ ਦੇ ਵਿੱਚ ਪੁੱਛਿਆ ਜਾ ਸਕਦਾ ਆ ਕਿ ਸੰਯੁਕਤ ਰਾਸ਼ਟਰ ਦੇ ਮੁੱਖ ਅੰਗ ਕਿਹੜੇ-ਕਿਹੜੇ ਨੇ ਜਾਂ ਸੰਯੁਕਤ ਰਾਸ਼ਟਰ ਦੇ ਕਿੰਨੇ ਅੰਗ ਨੇ। ਸੋ ਆਪਾਂ ਇਹਦਾ ਆਨਸਰ ਕੀ ਲਿਖਾਂਗੇ ਕਿ ਸੰਯੁਕਤ ਰਾਸ਼ਟਰ ਦੇ ਛੇ ਮੁੱਖ ਅੰਗ ਨੇ, ਜਿਹਦੇ ਵਿੱਚ ਮਹਾਸਭਾ, ਜਿਹਨੂੰ ਅਸੀਂ ਲੈਜਿਸਲੇਚਰ ਆਫ the world ਜਾਂ ਵਰਲਡ ਲੈਜਿਸਲੇਚਰ ਵੀ ਕਹਿ ਸਕਦੇ ਹਾਂ। ਸੈਕੰਡ ਹੈ ਸੁਰੱਖਿਆ ਪ੍ਰੀਸ਼ਦ, ਜਿਹੜਾ ਕਿ ਬਹੁਤ ਹੀ ਇੰਪੋਰਟੈਂਟ ਆਰਗਨ ਆ, ਕਾਫੀ ਪਾਵਰਫੁਲ ਆ। ਫਿਰ ਆਰਥਿਕ ਤੇ ਸਮਾਜਿਕ ਪ੍ਰੀਸ਼ਦ, ਅਮਾਨਤੀ ਪ੍ਰੀਸ਼ਦ, ਅੰਤਰਰਾਸ਼ਟਰੀ ਨਿਆਂ ਅਦਾਲਤ ਤੇ ਸਕੱਤਰੇਤ। ਸੋ ਕਈ ਵਾਰੀ ਪੇਪਰ ਦੇ ਵਿੱਚ ਕੁਐਸਚਨ ਆ ਜਾਂਦਾ ਹੈ ਕਿ ਸੰਯੁਕਤ ਰਾਸ਼ਟਰ ਦੇ ਕੋਈ ਦੋ ਮੁੱਖ ਅੰਗਾਂ ਦੇ ਨਾਂ ਦੱਸੋ। ਸੋ ਪਹਿਲੇ ਦੋ ਜਿਹੜੇ ਅੰਗ ਨੇ, ਮਹਾਸਭਾ ਤੇ ਸੁਰੱਖਿਆ ਪ੍ਰੀਸ਼ਦ, ਇਹ ਆਪਾਂ ਉਸ ਆਨਸਰ ਵਜੋਂ ਜਿਹੜਾ ਲਿਖ ਸਕਦੇ ਹਾਂ। ਸੋ ਮਹਾਸਭਾ ਨੂੰ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਹੈ, ਇਹਨੂੰ ਵਰਲਡ ਲੈਜਿਸਲੇਚਰ ਦੇ ਨਾਂ ਨਾਲ ਜਾਣਿਆ ਜਾਂਦਾ ਵਾ, ਤੇ ਸੁਰੱਖਿਆ ਪ੍ਰੀਸ਼ਦ ਜਿਹੜੀ ਆ ਇਹਨੂੰ ਅਸੀਂ ਵਿਸ਼ਵ ਦੀ ਕਾਰਜਪਾਲਿਕਾ ਦੇ ਨਾਮ ਨਾਲ ਵੀ ਜਾਣਦੇ ਹਾਂ। ਸੋ ਕਈ ਵਾਰੀ ਪੇਪਰ ਦੇ ਵਿੱਚ ਇਦਾਂ ਵੀ ਕੁਐਸਚਨ ਆ ਜਾਂਦਾ ਹੈ ਕਿ ਵਿਸ਼ਵ ਦੀ ਕਾਰਜਪਾਲਿਕਾ ਦੇ ਤੌਰ ਤੇ ਸੰਯੁਕਤ ਰਾਸ਼ਟਰ ਦੇ ਕਿਹੜੇ ਅੰਗ ਨੂੰ ਜਾਣਿਆ ਜਾਂਦਾ ਹੈ। ਸੋ ਸੁਰੱਖਿਆ ਪ੍ਰੀਸ਼ਦ ਜਿਹੜੀ ਆ ਇਹਨੂੰ ਆਪਾਂ ਇੰਪਲੀਮੈਂਟਿੰਗ ਏਜੰਸੀ, ਯਾਨੀ ਕਿ ਵਿਸ਼ਵ ਦੀ ਕਾਰਜਪਾਲਿਕਾ। ਕਾਰਜਪਾਲਿਕਾ ਦਾ ਰੋਲ ਕੀ ਹੁੰਦਾ ਆ? ਕਾਨੂੰਨਾਂ ਨੂੰ ਲਾਗੂ ਕਰਨਾ, ਤੇ ਵਿਸ਼ਵ ਦੇ ਜਿਹੜੇ ਕਾਨੂੰਨ ਨੇ, ਯਾਨੀ ਕਿ ਸੰਯੁਕਤ ਰਾਸ਼ਟਰ ਦੇ ਜਿਹੜੇ ਕਾਨੂੰਨ ਹੈਗੇ ਨੇ, ਉਹਨਾਂ ਨੂੰ ਲਾਗੂ ਕਰਨ ਵਾਲੀ ਏਜੰਸੀ ਕਿਹੜੀ ਆ? ਸੁਰੱਖਿਆ ਪ੍ਰੀਸ਼ਦ। ਸੋ ਇਹ ਛੇ ਮੁੱਖ ਅੰਗ ਜਿਹੜੇ ਨੇ ਸੰਯੁਕਤ ਰਾਸ਼ਟਰ ਦੇ ਉਹ ਹੈਗੇ ਨੇ। ਫਿਰ ਇਸ ਤੋਂ ਇਲਾਵਾ ਕਈ ਵਾਰੀ ਕੁਐਸਚਨ ਆ ਜਾਂਦਾ, ਸੰਯੁਕਤ ਰਾਸ਼ਟਰ ਦੀਆਂ ਕੋਈ ਦੋ ਜਾਂ ਕੋਈ ਤਿੰਨ ਸਪੈਸ਼ਲ ਏਜੰਸੀਜ਼ ਦੇ ਨਾਮ ਦੱਸੋ। ਸੋ ਉਹਨਾਂ ਵਿੱਚ ਕੁਝ ਜਿਹੜੀਆਂ ਨੇ, ਵੈਸੇ ਤਾਂ ਏਜੰਸੀਆਂ ਕਾਫੀ ਜ਼ਿਆਦਾ ਨੇ, ਪਰ ਇਹਨਾਂ ਵਿੱਚੋਂ ਕੁਝ ਮੈਂ ਜਿਹੜੀਆਂ ਨੇ ਸ਼ਾਰਟ ਲਿਸਟ ਕੀਤੀਆਂ ਨੇ, ਜਿਹੜੀਆਂ ਕਿ ਯਾਦ ਰੱਖਣੀਆਂ ਵੀ ਈਜ਼ੀ ਨੇ, ਜਿਹਦੇ ਵਿੱਚ ਯੂਨੈਸਕੋ ਆ। ਯੂਨੈਸਕੋ ਦਾ ਫੁੱਲ ਫਾਰਮ ਹੈ United Nations Educational, Scientific and Cultural Organization। ਫਿਰ I L O ਆ, International Labour Organization। W H O means World Health Organization। F A O means Food and Agricultural Organization, then I M F, International Monetary Fund। ਸੋ ਇਹ ਕੁਝ specialised agencies ਨੇ। ਜੇਕਰ ਕੋਈ ਦੋ ਜਾਂ ਤਿੰਨ ਵਿਸ਼ਿਸ਼ਟ ਏਜੰਸੀਆਂ ਦੇ ਨਾਮ ਪੁੱਛੇ ਜਾਣ, ਯੂਨਾਈਟਿਡ ਨੇਸ਼ਨਸ ਦੀਆਂ ਵਿਸ਼ੇਸ਼ ਏਜੰਸੀਆਂ ਕਿਹੜੀਆਂ ਨੇ, ਤਾਂ ਆਪਾਂ ਇਹਨਾਂ ਵਿੱਚੋਂ ਕੋਈ ਦੋ ਤਿੰਨ ਨਾਮ ਜਿਹੜੇ ਯਾਦ ਰੱਖ ਸਕਦੇ ਹਾਂ, ਤੇ ਉਹਦੇ ਨਾਲ ਨਾਲ ਸਾਨੂੰ ਇਹਨਾਂ ਦੀ ਐਬਰੀਵੇਸ਼ਨ ਜਿਹੜੀ ਉਹ ਵੀ ਪਤਾ ਹੋਣੀ ਚਾਹੀਦੀ ਆ। ਸੋ ਹੁਣ ਮੇਜਰ ਕੁਐਸਚਨ ਹੁੰਦਾ ਹੈ, ਭਾਰਤ ਦੀ ਸੰਯੁਕਤ ਰਾਸ਼ਟਰ ਵਿੱਚ ਕੀ ਭੂਮਿਕਾ, ਯਾਨੀ ਕਿ ਇੰਡੀਆ ਦਾ ਕੀ ਰੋਲ ਹੈ ਯੂਨਾਈਟਿਡ ਨੇਸ਼ਨਸ ਦੇ ਵਿੱਚ, ਉਹਦੇ ਬਾਰੇ ਆਪਾਂ ਪੁਆਇੰਟਸ ਡਿਸਕਸ ਕਰਾਂਗੇ। ਸੋ ਸਭ ਤੋਂ ਪਹਿਲਾਂ ਪੁਆਇੰਟ ਆ ਜਾਂਦਾ ਸੰਯੁਕਤ ਰਾਸ਼ਟਰ ਦਾ ਮੁੱਢਲਾ ਮੈਂਬਰ। ਸੋ ਜਿਵੇਂ ਕਿ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਭਾਰਤ ਸੰਯੁਕਤ ਰਾਸ਼ਟਰ ਦਾ ਮੁੱਢਲਾ ਮੈਂਬਰ ਆ, ਯਾਨੀ ਕਿ ਜਦੋਂ ਤੋਂ ਯੂਨਾਈਟਿਡ ਨੇਸ਼ਨਸ ਹੋਂਦ ਵਿੱਚ ਆਇਆ, ਇੰਡੀਆ ਉਦੋਂ ਤੋਂ ਹੀ ਇਹਦਾ ਮੈਂਬਰ ਆ। ਇੰਡੀਆ ਜਿਹੜਾ ਹੈ ਇਹਦਾ ਫਾਊਂਡਰ ਮੈਂਬਰ ਆ ਯੂਨਾਈਟਿਡ ਨੇਸ਼ਨਸ ਦਾ। ਸੋ ਉੱਨੀ ਸੌ ਪੰਤਾਲੀ ਦੇ ਵਿੱਚ ਭਾਰਤ ਸੁਤੰਤਰ ਰਾਸ਼ਟਰ ਨਹੀਂ ਸੀ, ਪਰੰਤੂ ਸ਼੍ਰੀ ਕ੍ਰਿਸ਼ਨਾਮਾਚਾਰੀ, ਸ਼੍ਰੀ ਏ ਆਰ ਮੁਦਾਲੀਅਰ ਤੇ ਸ਼੍ਰੀ ਫਿਰੋਜ਼ ਖਾਂ। ਸੋ ਇਹਨਾਂ ਨੂੰ ਸੈਨ ਫਰਾਂਸਿਸਕੋ ਦੇ ਵਿੱਚ ਭਾਰਤ ਦੇ ਪ੍ਰਤੀਨਿਧਾਂ ਦੇ ਰੂਪ ਵਿੱਚ ਇਹਨਾਂ ਨੇ ਹਿੱਸਾ ਲਿਆ ਅਤੇ ਸੰਯੁਕਤ ਰਾਸ਼ਟਰ ਦੇ ਚਾਰਟਰ ਦੇ ਉੱਪਰ ਦਸਤਖਤ ਕੀਤੇ। ਸੋ ਇਸ ਤਰੀਕੇ ਦੇ ਨਾਲ ਇਹ ਜਿਹੜੇ ਮੈਂਬਰ ਸੀਗੇ, ਜਿਹੜੇ ਕਿ ਇੰਡੀਅਨ ਗਵਰਨਮੈਂਟ ਨੂੰ ਰਿਪਰੈਜ਼ੈਂਟ ਕਰ ਰਹੇ ਸੀਗੇ, ਇਹਨਾਂ ਨੇ ਉੱਨੀ ਸੌ ਪੰਤਾਲੀ ਦੇ ਵਿੱਚ ਸੰਯੁਕਤ ਰਾਸ਼ਟਰ ਦੇ ਚਾਰਟਰ ਦੇ ਉੱਪਰ ਸਿਗਨੇਚਰ ਕੀਤੇ ਤੇ ਇਸ ਤਰੀਕੇ ਨਾਲ ਇੰਡੀਆ ਜਿਹੜਾ ਆ ਉਹ ਸੰਯੁਕਤ ਰਾਸ਼ਟਰ ਦਾ ਮੁੱਢਲਾ ਮੈਂਬਰ ਬਣ ਗਿਆ। ਫਿਰ ਸੈਕੰਡ ਪੁਆਇੰਟ ਆਉਂਦਾ ਸੰਯੁਕਤ ਰਾਸ਼ਟਰ ਵਿੱਚ ਪੂਰਨ ਵਿਸ਼ਵਾਸ, ਯਾਨੀ ਕਿ ਭਾਰਤ ਦਾ ਸੰਯੁਕਤ ਰਾਸ਼ਟਰ ਦੇ ਉਦੇਸ਼ਾਂ ਵਿੱਚ ਪੂਰਨ ਵਿਸ਼ਵਾਸ ਆ। ਸੰਯੁਕਤ ਰਾਸ਼ਟਰ ਦਾ ਜੋ ਉਦੇਸ਼ ਆ, ਉਹੀ ਉਦੇਸ਼ ਜਿਹੜੇ ਆ ਭਾਰਤ ਫੋਲੋ ਕਰਦਾ ਆ ਆਪਣੇ ਅੰਤਰਰਾਸ਼ਟਰੀ ਪੱਧਰ ਤੇ ਦੂਜੇ ਮੁਲਕਾਂ ਦੇ ਨਾਲ ਆਪਣੇ ਸਬੰਧਾਂ ਨੂੰ ਨਿਯਮਿਤ ਕਰਨ ਵਾਸਤੇ ਜਾਂ ਆਪਣੇ ਸਬੰਧਾਂ ਨੂੰ ਕੋਆਰਡੀਨੇਟ ਕਰਨ ਵਾਸਤੇ। ਤੇ ਸੰਯੁਕਤ ਰਾਸ਼ਟਰ ਮਹਾਸਭਾ ਦੇ ਪਹਿਲੇ ਇਜਲਾਸ ਦੇ ਵਿੱਚ ਭਾਰਤ ਨੇ ਜਿਹੜਾ ਕਲੀਅਰ ਕਰ ਦਿੱਤਾ ਸੀਗਾ ਕਿ ਉਹਨੂੰ ਸੰਯੁਕਤ ਰਾਸ਼ਟਰ ਦੇ ਸਿਧਾਂਤਾਂ ਅਤੇ ਉਦੇਸ਼ਾਂ ਦੇ ਵਿੱਚ ਪੂਰਾ ਵਿਸ਼ਵਾਸ ਆ ਤੇ ਭਾਰਤ ਇਸ ਸੰਗਠਨ ਨੂੰ ਆਪਣਾ ਪੂਰਾ ਸਹਿਯੋਗ ਦਿੰਦਾ ਰਹੇਗਾ। ਤੇ ਇਸੇ ਤਹਿਤ ਜਿਹੜਾ ਆ ਭਾਰਤ ਦੇ ਸੰਵਿਧਾਨ ਦੇ ਵਿੱਚ ਵੀ ਜਿਹੜੇ ਨਿਰਦੇਸ਼ਕ ਸਿਧਾਂਤਾਂ ਵਾਲਾ ਚੈਪਟਰ ਹੈ, ਯਾਨੀ ਕਿ ਚੈਪਟਰ ਚਾਰ ਦੇ ਵਿੱਚ ਆਰਟੀਕਲ ਇਕਵੰਜਾ ਦੇ ਵਿੱਚ ਚਾਰ ਪ੍ਰਿੰਸੀਪਲ ਜਿਹੜੇ ਐਡ ਕੀਤੇ ਗਏ ਆ, ਜਿਹੜੇ ਕਿ ਅੰਤਰਰਾਸ਼ਟਰੀ ਪੱਧਰ ਤੇ ਯੂਨਾਈਟਿਡ ਨੇਸ਼ਨਸ ਦੇ ਸਿਧਾਂਤਾਂ ਦੇ ਨਾਲ ਮੇਲ ਖਾਂਦੇ ਨੇ। ਸੋ ਸੰਵਿਧਾਨ ਦੀ ਧਾਰਾ ਇਕਵੰਜਾ ਦੇ ਵਿੱਚ ਜਿਹੜਾ ਆ ਇਹ ਸਾਡੇ ਅੰਤਰਰਾਸ਼ਟਰੀ ਸਿਧਾਂਤ ਸ਼ਾਮਲ ਕੀਤੇ ਗਏ ਆ ਕਿ ਭਾਰਤ ਕਿਸ ਤਰੀਕੇ ਦੇ ਨਾਲ ਅੰਤਰਰਾਸ਼ਟਰੀ ਪੱਧਰ ਤੇ ਦੂਜੇ ਮੁਲਕਾਂ ਦੇ ਨਾਲ ਆਪਣੇ ਸੰਬੰਧਾਂ ਨੂੰ ਨਿਯਮਿਤ ਕਰੇਗਾ। ਫੋਰ ਐਗਜ਼ਾਮਪਲ, ਉਹਦੇ ਵਿੱਚ ਲਿਖਿਆ ਗਿਆ ਕਿ ਭਾਰਤ ਦੂਜੇ ਮੁਲਕਾਂ ਨਾਲ ਆਪਣੇ ਸੰਬੰਧਾਂ ਨੂੰ ਜਿਹੜਾ ਆ ਮਿੱਤਰਤਾਪੂਰਨ ਜਿਹੜਾ ਸੰਬੰਧ ਨਿਯਮਿਤ ਕਰੇਗਾ ਤੇ ਜੇਕਰ ਭਾਰਤ ਦੇ ਕਿਸੇ ਮੁਲਕ ਦੇ ਨਾਲ ਕੋਈ ਮਤਭੇਦ ਨੇ ਤੇ ਭਾਰਤ ਸ਼ਾਂਤੀ ਅਤੇ ਪੀਸਫੁਲ ਮੈਥਡਸ ਦੇ ਰਾਹੀਂ ਜਿਹੜਾ ਆ ਆਪਣੇ ਝਗੜਿਆਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੇਗਾ। ਸੋ ਇਸ ਤਰੀਕੇ ਦੇ ਨਾਲ ਜਿਹੜਾ ਚਾਰ ਪ੍ਰਿੰਸੀਪਲਸ ਜਿਹੜੇ ਨੇ ਉਹਨਾਂ ਨੂੰ ਆਰਟੀਕਲ ਇਕਵੰਜਾ ਜਿਹੜਾ ਆ ਭਾਰਤੀ ਸੰਵਿਧਾਨ ਦਾ ਉਹਦੇ ਵਿੱਚ ਸ਼ਾਮਲ ਕੀਤਾ ਗਿਆ, ਜਿਹੜਾ ਕਿ ਯੂਨਾਈਟਿਡ ਨੇਸ਼ਨਸ ਦੇ ਸਿਧਾਂਤਾਂ ਅਤੇ ਉਦੇਸ਼ਾਂ ਦੇ ਨਾਲ ਮੇਲ ਖਾਂਦਾ ਹੈ। ਨੈਕਸਟ ਪੁਆਇੰਟ ਹੈ ਭਾਰਤ ਅਤੇ ਸੰਯੁਕਤ ਰਾਸ਼ਟਰ ਦੇ ਵੱਖ-ਵੱਖ ਅੰਗ। ਇਹ ਸੁਰੱਖਿਆ ਪਰਿਸ਼ਦ ਦੇ ਟੋਟਲ ਪੰਦਰਾਂ ਮੈਂਬਰ ਹੁੰਦੇ ਨੇ, ਜਿਹਦੇ ਵਿੱਚੋਂ ਦਸ ਜਿਹੜੇ ਨੇ ਨਾਨ ਪਰਮਾਨੈਂਟ ਹੁੰਦੇ ਆ, ਪੰਜ ਪਰਮਾਨੈਂਟ ਹੁੰਦੇ ਨੇ ਤੇ ਪੰਜ ਪਰਮਾਨੈਂਟ ਮੈਂਬਰ ਜਿਹੜੇ ਉਹਨਾਂ ਕੋਲ ਵੀਟੋ ਪਾਵਰ ਹੁੰਦੀ ਆ। ਤੇ ਇੰਡੀਆ ਜਿਹੜਾ ਆ ਸੁਰੱਖਿਆ ਪਰਿਸ਼ਦ ਦਾ ਨਾਨ ਪਰਮਾਨੈਂਟ ਮੈਂਬਰ ਜਿਹੜਾ ਆ ਉਹ ਅੱਠ ਵਾਰ ਰਿਹਾ ਆ। ਭਾਰਤ ਅੱਠ ਵਾਰ ਜਿਹੜਾ ਆ, ਜਿੱਦਾਂ ਕਿ ਉੱਨੀ ਸੌ ਪੰਜਾਹ ਇਕਵੰਜਾ ਦੇ ਵਿੱਚ, ਫਿਰ ਉੱਨੀ ਸੌ ਸਤਾਹਠ ਤੇ ਉੱਨੀ ਸੌ ਅਠਾਹਠ, ਬਹੱਤਰ ਤੇ ਤਿਹੱਤਰ, ਸਤੱਤਰ ਤੇ ਅਠੱਤਰ, ਚੁਰਾਸੀ ਤੇ ਪਚਾਸੀ, ਇਕਾਨਵੇਂ ਤੇ ਬਾਨਵੇਂ, ਦੋ ਹਜ਼ਾਰ ਗਿਆਰਾਂ ਬਾਰਾਂ ਤੇ ਦੋ ਹਜ਼ਾਰ ਇੱਕੀ ਬਾਈ, ਯਾਨੀ ਕਿ ਟੋਟਲ ਅੱਠ ਵਾਰ ਜਿਹੜਾ ਆ ਇੰਡੀਆ ਯੂਨਾਈਟਿਡ ਨੇਸ਼ਨ ਦਾ ਨਾਨ ਪਰਮਾਨੈਂਟ ਮੈਂਬਰ ਰਿਹਾ ਆ, ਜਿਹੜੇ ਕਿ ਟੋਟਲ ਦਸ ਮੈਂਬਰਸ ਹੁੰਦੇ ਆ ਉਹਨਾਂ ਵਿੱਚੋਂ।
ਸੋ ਸੋ ਨੈਕਸਟ ਪੁਆਇੰਟ ਹੈ ਭਾਰਤ ਦੀ ਸੰਯੁਕਤ ਰਾਸ਼ਟਰ ਦੀਆਂ ਵਿਸ਼ਿਸ਼ਟ ਏਜੰਸੀਆਂ ਵਿੱਚ ਭੂਮਿਕਾ। ਯਾਨੀ ਕਿ ਭਾਰਤ ਅਨੇਕਾਂ ਹੀ ਏਜੰਸੀਆਂ ਜਿਹੜੀਆਂ ਨੇ, ਜਿਹੜੀਆਂ ਕਿ ਯੂਨਾਈਟਿਡ ਨੇਸ਼ਨਸ ਦੀਆਂ ਹੈਗੀਆਂ ਨੇ, ਜਿਹਦੇ ਵਿੱਚ F A O, W H O, I M F ਅਤੇ ਹਿਊਮਨ ਰਾਈਟਸ ਕਾਉਂਸਲ ਆਦਿ ਦਾ ਮੈਂਬਰ ਹੈ। ਤੇ ਭਾਰਤ ਨੂੰ ਸੰਯੁਕਤ ਰਾਸ਼ਟਰ ਦੀਆਂ ਏਜੰਸੀਆਂ ਦਾ ਮੈਂਬਰ ਹੋਣ ਦੇ ਨਾਤੇ ਕਾਫੀ ਲਾਭ ਪਹੁੰਚੇ ਆ। ਤੇ ਇੱਥੇ ਮੈਂ ਇੱਕ ਗੱਲ ਮੈਂਸ਼ਨ ਕਰਨਾ ਚਾਹਾਂਗਾ ਕਿ ਜਿਹੜੀ ਏ ਆਰ ਮੁਦਾਲੀਅਰ ਦੀ ਮੈਂ ਗੱਲ ਕੀਤੀ ਸੀ, ਜਿਨ੍ਹਾਂ ਨੇ ਸੈਨ ਫਰਾਂਸਿਸਕੋ ਦੇ ਵਿੱਚ ਯੂਨਾਈਟਿਡ ਨੇਸ਼ਨ ਦੇ ਚਾਰਟਰ ਉੱਪਰ ਸਾਈਨ ਕੀਤੇ ਸੀਗੇ, ਉਹ ਉੱਨੀ ਸੌ ਛਿਆਲੀ ਦੇ ਵਿੱਚ ਇਕਨੋਮਿਕ ਐਂਡ ਸੋਸ਼ਲ ਕਾਉਂਸਲ ਜਿਹੜੀ ਯੂਨਾਈਟਿਡ ਨੇਸ਼ਨਸ ਦੀ ਹੈਗੀ ਆ, ਉਹਨਾਂ ਦੇ ਪ੍ਰੈਜ਼ੀਡੈਂਟ ਵੀ ਰਹੇ ਆ। ਤੇ ਏ ਆਰ ਮੁਦਾਲੀਅਰ ਜੀ, ਉਹਨਾਂ ਨੂੰ ਇਕਨੋਮਿਕ ਐਂਡ ਸੋਸ਼ਲ ਕਾਉਂਸਲ ਦਾ ਪ੍ਰਧਾਨ ਹੋਣ ਦਾ ਮਾਣ ਵੀ ਜਿਹੜਾ ਆ ਉਹਨਾਂ ਨੂੰ ਪ੍ਰਾਪਤ ਹੈ, ਜਿਹੜੇ ਕਿ ਉੱਨੀ ਸੌ ਛਿਆਲੀ ਦੇ ਵਿੱਚ Economic and Social Council United Nations ਦੀ ਆ, ਉਹਦੇ ਪ੍ਰਧਾਨ ਰਹੇ ਨੇ। ਫਿਰ ਇਹ ਤੋਂ ਇਲਾਵਾ ਸੰਯੁਕਤ ਰਾਸ਼ਟਰ ਵਿੱਚ ਭਾਰਤੀ ਅਧਿਕਾਰੀ ਵੱਖ-ਵੱਖ ਸਮਿਆਂ ਤੇ ਜਿਹੜੇ ਨੇ ਉਹ ਰਹੇ ਨੇ ਵੱਖ-ਵੱਖ ਅਹੁਦਿਆਂ ਦੇ ਉੱਪਰ, ਜਿਹਦੇ ਵਿੱਚ ਉੱਨੀ ਸੌ ਤਰਵੰਜਾ ਦੇ ਵਿੱਚ ਸ਼੍ਰੀਮਤੀ ਵਿਜੇ ਲక్ష్ਮੀ ਪੰਡਿਤ ਉਹ ਮਹਾਸਭਾ ਦੀ ਪ੍ਰਧਾਨ ਚੁਣੀ ਗਈ। ਯਾਨੀ ਕਿ ਯੂਨਾਈਟਿਡ ਨੇਸ਼ਨਸ ਦਾ ਦੀ ਜਿਹੜੀ ਅਸੀਂ ਵਿਧਾਨ ਪਾਲਿਕਾ ਦੀ ਗੱਲ ਕਰਦੇ ਹਾਂ, ਮਹਾਸਭਾ, ਮਹਾਸਭਾ ਨੂੰ ਵਿਸ਼ਵ ਵਿਸ਼ਵ ਦੀ ਵਿਧਾਨ ਪਾਲਿਕਾ ਵਜੋਂ ਵੀ ਜਾਣਿਆ ਜਾਂਦਾ ਆ। ਤੇ ਉੱਨੀ ਸੌ ਤਰਵੰਜਾ ਦੇ ਵਿੱਚ ਸ਼੍ਰੀਮਤੀ ਵਿਜੇ ਲక్ష్ਮੀ ਪੰਡਿਤ ਜਿਹੜੀ ਆ ਉਹ ਮਹਾਸਭਾ ਦੀ ਪ੍ਰਧਾਨ ਚੁਣੀ ਗਈ। ਫਿਰ ਉੱਨੀ ਸੌ ਇਕਾਹਠ ਦੇ ਵਿੱਚ ਸ਼੍ਰੀ ਵੀ ਆਰ ਸੇਨ ਐਫ ਏ ਓ ਦੇ ਪ੍ਰਧਾਨ ਰਹੇ। ਉੱਨੀ ਸੌ ਛਿਆਹਠ ਦੇ ਵਿੱਚ ਡਾਕਟਰ ਹੋਮੀ ਭਾਬਾ ਪਰਮਾਣੂ ਸ਼ਕਤੀ ਅਤੇ ਸ਼ਾਂਤੀ ਆਯੋਗ ਦੇ ਪ੍ਰਧਾਨ ਰਹੇ। ਦੋ ਹਜ਼ਾਰ ਸੱਤ ਵਿੱਚ ਸ਼੍ਰੀ ਸਤੀਸ਼ ਨਾਂਬੀਆਰ ਯੂਨਾਈਟਿਡ ਨੇਸ਼ਨਸ ਦੇ ਸਕੱਤਰ ਜਨਰਲ ਦੇ ਵਿਸ਼ੇਸ਼ ਸਲਾਹਕਾਰ ਜਿਹੜੇ ਆ, ਸਪੈਸ਼ਲ ਐਡਵਾਈਜ਼ਰ ਬਣੇ। ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਰਦਾਰ ਹਰਦੀਪ ਸਿੰਘ ਪੁਰੀ ਆਤੰਕਵਾਦ ਸਮੇਤ ਅਨੇਕਾਂ ਕਮੇਟੀਆਂ ਦੇ ਮੈਂਬਰ ਰਹੇ ਆ। ਸੋ ਇਸ ਤਰੀਕੇ ਦੇ ਨਾਲ ਵੱਖ-ਵੱਖ ਸਮਿਆਂ ਤੇ ਬਹੁਤ ਸਾਰੇ ਇੰਡੀਅਨਸ ਜਿਹੜੇ ਆ ਸੰਯੁਕਤ ਰਾਸ਼ਟਰ ਦੇ ਜਿਹੜੇ ਵੱਖ-ਵੱਖ ਅੰਗ ਆ ਉਹਨਾਂ ਵਿੱਚ ਜਾਂ ਵੱਖ-ਵੱਖ ਏਜੰਸੀਜ਼ ਆ ਉਹਦੇ ਵਿੱਚ ਵੱਖ-ਵੱਖ ਅਹੁਦਿਆਂ ਦੇ ਉੱਪਰ ਰਹੇ ਨੇ। ਫਿਰ ਤਾਂ ਆ ਜਾਂਦਾ ਭਾਰਤ ਅਤੇ ਵਿਸ਼ਵ ਸ਼ਾਂਤੀ, ਯਾਨੀ ਕਿ ਇੰਡੀਆ ਨੇ ਬਹੁਤ ਸਾਰੀਆਂ ਜਿਹੜੀਆਂ ਵੱਖ-ਵੱਖ ਮੁਲਕਾਂ ਦੀਆਂ ਜਿਹੜੀਆਂ ਸਮੱਸਿਆਵਾਂ, ਜਿਹਦੇ ਵਿੱਚ ਜਿੱਦਾਂ ਕੋਰੀਅਨ ਕੋਰੀਆ ਦੀ ਸਮੱਸਿਆ, ਕੋਰੀਅਨ ਵਾਰ ਆ, ਜਿਹਦੇ ਵਿੱਚ ਗਾਜ਼ਾ ਤੇ ਕਾਂਗੋ ਦੇ ਵਿੱਚ, ਫਿਰ ਈਰਾਨ ਇਰਾਕ ਯੁੱਧ ਨੂੰ ਬੰਦ ਕਰਾਉਣ ਦੇ ਵਿੱਚ, ਫਿਰ ਸੁਏਜ਼ ਨਹਿਰ ਦੀ ਜਿਹੜੀ ਸਮੱਸਿਆ ਉਹਦੇ ਵਿੱਚ, ਤੇ ਯੂਕਰੇਨ ਦੇ ਸੰਕਟ ਦੇ ਵਿੱਚ ਭਾਰਤ ਨੇ ਜਿਹੜੀ ਵਿਸ਼ੇਸ਼ ਭੂਮਿਕਾ ਨਿਭਾਈ ਆ। ਤੇ ਇਹਨਾਂ ਸਾਰੀਆਂ ਜਿਹੜੀਆਂ ਜਿਹੜੀਆਂ ਡਿਸਪਿਊਟ ਚੱਲ ਰਹੇ ਸੀਗੇ ਵਿਸ਼ਵ ਦੇ ਵਿੱਚ, ਉਹਦੇ ਵਿੱਚ ਇੰਡੀਆ ਨੇ ਟਾਈਮ ਟੂ ਟਾਈਮ ਆਪਣੇ ਜਿਹੜੇ ਯੂਨਾਈਟਿਡ ਨੇਸ਼ਨਸ ਦੇ ਜਿਹੜੇ ਪੀਸ ਕੀਪਿੰਗ ਆਪਰੇਸ਼ਨਸ ਚੱਲ ਰਹੇ ਸੀਗੇ, ਸ਼ਾਂਤੀ ਬਹਾਲੀ ਵਾਸਤੇ ਜਿਹੜੀਆਂ ਟਰੂਪਸ ਯੂਨਾਈਟਿਡ ਨੇਸ਼ਨਸ ਵੱਲੋਂ ਭੇਜੀਆਂ ਜਾਂਦੀਆਂ ਸੀਗੀਆਂ, ਇੰਡੀਆ ਨੇ ਉਹਦੇ ਵਿੱਚ ਵੀ ਕੰਟਰੀਬਿਊਟ ਕੀਤਾ ਹੈ। ਇੰਡੀਆ ਨੇ ਟਾਈਮ ਟੂ ਟਾਈਮ ਆਪਣੀਆਂ ਟਰੂਪਸ ਜਿਹੜੀਆਂ ਨੇ ਉਹ ਸੈਨਾ ਦੀਆਂ ਟੁਕੜੀਆਂ ਜਿਹੜੀਆਂ ਨੇ ਉਹ ਭੇਜੀਆਂ ਨੇ। ਤੇ ਆਪਾਂ ਹੁਣ ਦੇਖਿਆ ਪਿੱਛੇ ਜੇ ਯੂਕਰੇਨ ਦੇ ਵਿੱਚੋਂ ਵੀ ਜਿਹੜਾ ਇੰਡੀਆ ਨੇ ਜੋ ਵੀ ਆਪਣਾ ਬਣਦਾ ਰੋਲ ਜਿਹੜਾ ਪਲੇ ਕੀਤਾ ਆ, ਤੇ ਉਹਦੇ ਵਿੱਚੋਂ ਇੰਡੀਅਨਸ ਜਿਹੜੇ ਸੀਗੇ ਉਹਨਾਂ ਨੂੰ ਵੀ ਜਿਹੜਾ ਸੁਰੱਖਿਅਤ ਉਹਨਾਂ ਨੂੰ ਵਾਪਸ ਲਿਆਉਣ ਦੇ ਵਾਸਤੇ ਕਾਫੀ ਐਫਰਟਸ ਕੀਤੇ ਨੇ। ਸੋ ਇਸ ਕਰਕੇ ਭਾਰਤ ਵਿਸ਼ਵ ਸ਼ਾਂਤੀ ਦੇ ਵਿੱਚ, ਯਾਨੀ ਕਿ ਵੱਖ-ਵੱਖ ਮੁਲਕਾਂ ਦੀਆਂ ਜੋ ਵੀ ਸਮੱਸਿਆਵਾਂ ਚੱਲਦੀਆਂ ਰਹੀਆਂ ਨੇ, ਤੇ ਉਹ ਅੱਖਾਂ ਬੰਦ ਕਰਕੇ ਮੂਕ ਦਰਸ਼ਕ ਨਹੀਂ ਰਿਹਾ, ਬਲਕਿ ਟਾਈਮ ਟੂ ਟਾਈਮ ਜਿਹੜਾ ਆ ਇਹਨੇ ਡਿਪਲੋਮੈਟਿਕ ਤਰੀਕੇ ਦੇ ਨਾਲ ਉਹਨਾਂ ਸਮੱਸਿਆਵਾਂ ਦੇ ਪੀਸਫੁਲ ਸੈਟਲਮੈਂਟ ਵਾਸਤੇ ਵਿਸ਼ੇਸ਼ ਉਪਰਾਲੇ ਕੀਤੇ ਨੇ।
ਫਿਰ ਆ ਜਾਂਦਾ ਸੰਯੁਕਤ ਰਾਸ਼ਟਰ ਨੂੰ ਵਿਸ਼ਵ ਵਿਆਪੀ ਸੰਗਠਨ ਬਣਾਏ ਜਾਣ ਵਿੱਚ ਭਾਰਤ ਦੀ ਭੂਮਿਕਾ। ਸੋ ਯਾਨੀ ਕਿ ਸੰਯੁਕਤ ਰਾਸ਼ਟਰ ਨੂੰ ਇੱਕ ਵਰਲਡ ਆਰਗੇਨਾਈਜੇਸ਼ਨ ਬਣਾਏ ਜਾਣ ਦੇ ਵਿੱਚ ਇੰਡੀਆ ਨੇ ਸਪੈਸ਼ਲ ਰੋਲ ਪਲੇ ਕੀਤਾ ਆ। ਉੱਨੀ ਸੌ ਪਚਵੰਜਾ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਯਤਨਾਂ ਸਦਕਾ ਜਿਹੜਾ ਸੋਵੀਅਤ ਸੰਘ ਅਤੇ ਅਮਰੀਕਾ ਦੇ ਵਿੱਚ ਇੱਕ ਸਮਝੌਤਾ ਹੋਇਆ ਤੇ ਸੋਲਾਂ ਨਵੇਂ ਦੇਸ਼ ਜਿਹੜੇ ਯੂਨਾਈਟਿਡ ਨੇਸ਼ਨਸ ਦੇ ਮੈਂਬਰ ਬਣੇ। ਤੇ ਉੱਨੀ ਸੌ ਇਕਹੱਤਰ ਵਿੱਚ ਭਾਰਤ ਦੇ ਐਫਰਟਸ ਕਰਕੇ ਹੀ ਜਿਹੜਾ ਆ ਜਿਹੜਾ ਕਮਿਊਨਿਸਟ ਚਾਈਨਾ ਆ, ਉਹਨੂੰ ਸੰਯੁਕਤ ਰਾਸ਼ਟਰ ਦਾ ਮੈਂਬਰ ਬਣਾਇਆ ਗਿਆ। ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਊਥ ਸੁਡਾਨ ਜਿਹੜਾ ਆ, ਉਹ ਭਾਰਤ ਦੇ ਯਤਨਾਂ ਸਦਕਾ ਸੰਯੁਕਤ ਰਾਸ਼ਟਰ ਦਾ ਇੱਕ ਸੌ ਤਰਾਸੀ ਮੈਂਬਰ ਜਿਹੜਾ ਆ ਉਹ ਬਣਿਆ। ਸੋ ਇਸ ਕਰਕੇ ਵੱਖ-ਵੱਖ ਸਮਿਆਂ ਤੇ ਇੰਡੀਆ ਨੇ ਵੱਖ-ਵੱਖ ਮੁਲਕਾਂ ਨੂੰ ਯੂਨਾਈਟਿਡ ਨੇਸ਼ਨਸ ਦਾ ਮੈਂਬਰ ਬਣਨ ਦੇ ਵਿੱਚ ਕਾਫੀ ਹੈਲਪ ਕੀਤੀ ਆ। ਸੋ ਇਸ ਤਰੀਕੇ ਨਾਲ ਯੂਨਾਈਟਿਡ ਨੇਸ਼ਨਸ ਨੂੰ ਇੱਕ ਵਰਲਡ ਆਰਗੇਨਾਈਜੇਸ਼ਨ ਦੇ ਤੌਰ ਤੇ ਹਮੇਸ਼ਾ ਅੱਗੇ ਲੈ ਕੇ ਆਉਂਦਾ ਹੈ। ਨੈਕਸਟ ਪੁਆਇੰਟ ਹੈ ਨਸਲੀ ਵਿਤਕਰੇ ਅਤੇ ਰੰਗ ਭੇਦ ਦੀ ਨੀਤੀ ਦਾ ਵਿਰੋਧ। ਸੋ ਜਿਵੇਂ ਕਿ ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਕਿ ਦੱਖਣੀ ਅਫਰੀਕਾ ਦੇ ਵਿੱਚ ਨਸਲੀ ਨਸਲੀ ਜਿਹੜੇ ਵਿਤਕਰੇ ਸੀਗੇ ਉਹ ਹੁੰਦੇ ਰਹੇ ਆ ਤੇ ਉਹਨਾਂ ਨੂੰ ਬੰਦ ਕਰਾਉਣ ਦੀ ਜਦੋਜਹਿਦ ਦੇ ਵਿੱਚ ਭਾਰਤ ਸਭ ਤੋਂ ਮੂਹਰਲੇ ਮੂਹਰਲੀ ਕਤਾਰ ਦੇ ਵਿੱਚ ਖੜਾ ਰਿਹਾ ਆ। ਤੇ ਮਹਾਤਮਾ ਗਾਂਧੀ ਜੀ ਜਿਹੜੇ ਆ, ਉਹਨਾਂ ਨੇ ਵੀ ਦੱਖਣੀ ਅਫਰੀਕਾ ਦੇ ਵਿੱਚ ਜਾ ਕੇ ਸਾਊਥ ਅਫਰੀਕਾ ਦੀ ਜਿਹੜੀ ਨਸਲੀ ਭੇਦਭਾਵ ਦੀ ਨੀਤੀ ਦਾ ਵਿਰੋਧ ਕੀਤਾ ਆ। ਸੋ ਭਾਰਤ ਸ਼ੁਰੂ ਤੋਂ ਹੀ ਜਿਹੜਾ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਦਾ ਸ਼ਿਕਾਰ ਰਿਹਾ ਆ ਤੇ ਇਸ ਕਰਕੇ ਭਾਰਤ ਨੇ ਸਾਊਥ ਅਫਰੀਕਾ ਦੇ ਵਿੱਚ ਵੀ ਜਾਂ ਵੱਖ-ਵੱਖ ਅੰਤਰਰਾਸ਼ਟਰੀ ਮੰਚ ਦੇ ਉੱਤੇ ਵੱਖ-ਵੱਖ ਮੁਲਕਾਂ ਦੇ ਵਿੱਚ ਜਿਹੜੇ ਨਸਲੀ ਵਿਤਕਰੇ ਦੀ ਨੀਤੀ ਦੇ ਜਿਹੜੇ ਮੁਲਕ ਸ਼ਿਕਾਰ ਰਹੇ ਨੇ ਜਾਂ ਲੋਕ ਸ਼ਿਕਾਰ ਰਹੇ ਨੇ, ਉਹਨਾਂ ਮੁਲਕਾਂ ਦੀ ਨਸਲੀ ਵਿਤਕਰੇ ਦੀ ਜਿਹੜੀ ਨੀਤੀ ਆ ਉਹਦਾ ਵਿਰੋਧ ਕਰਦਾ ਰਿਹਾ ਆ। ਸਾਮਰਾਜਵਾਦ ਅਤੇ ਉਪਨਿਵੇਸ਼ਵਾਦ ਦਾ ਵਿਰੋਧ। ਸੋ ਉੱਨੀ ਸੌ ਸੱਠ ਦੇ ਵਿੱਚ ਮਹਾਸਭਾ ਨੇ ਉਪਨਿਵੇਸ਼ਾਂ ਨੂੰ ਸੁਤੰਤਰਤਾ ਦਿਵਾਉਣ ਦੀ ਘੋਸ਼ਣਾ ਕੀਤੀ। ਉੱਨੀ ਸੌ ਸੱਠ ਦੇ ਵਿੱਚ ਮਹਾਸਭਾ ਜਿਹੜੀ ਹੈ, ਯੂਨਾਈਟਿਡ ਨੇਸ਼ਨਸ ਦਾ ਜਿਹੜਾ ਲੈਜਿਸਲੇਚਰ ਵਿੰਗ ਆ, ਉਹਨਾਂ ਨੇ ਵੱਖ-ਵੱਖ ਮੁਲਕ ਜਿਹੜੇ ਕਿ ਦੂਜੇ ਮੁਲਕਾਂ ਦੇ ਅਧੀਨ ਰਹੇ ਨੇ, ਉਹਨਾਂ ਨੂੰ ਸੁਤੰਤਰਤਾ ਦਿਵਾਉਣ ਦੇ ਵਿੱਚ ਜਿਹੜਾ ਆ ਇੱਕ ਡੈਕਲੇਰੇਸ਼ਨ ਜਿਹੜੀ ਆ ਅਨਾਉਂਸ ਕੀਤੀ। ਇਸ ਤੋਂ ਇਲਾਵਾ ਚੌਵੀ ਮੈਂਬਰਾਂ ਦੀ ਇੱਕ ਕਮੇਟੀ ਵੀ ਬਣਾਈ ਗਈ ਤੇ ਭਾਰਤ ਇਸ ਕਮੇਟੀ ਦਾ ਕਿਰਿਆਸ਼ੀਲ ਮੈਂਬਰ ਹੈਗਾ ਆ। ਤੇ ਅੱਜ ਤੱਕ ਭਾਰਤ ਨੇ ਬਹੁਤ ਸਾਰੇ ਮੁਲਕ ਜਿਹੜੇ ਆ, ਜਿਹਦੇ ਵਿੱਚ ਅਲਜੀਰੀਆ, ਟਿਊਨੀਸ਼ੀਆ, ਸਾਈਪਰਸ ਆ, ਇੰਡੋਨੇਸ਼ੀਆ, ਘਾਨਾ, ਗਿਨੀ, ਮਲਾਇਆ, ਲੀਬੀਆ, ਨਮੀਬੀਆ ਤੇ ਬਹੁਤ ਸਾਰੇ ਜਿਹੜੇ ਉਪਨਿਵੇਸ਼ ਮੁਲਕ ਸੀਗੇ ਜਿਹੜੇ ਕਿ ਵੱਖ-ਵੱਖ ਕਲੋਨੀਅਲ ਮਾਸਟਰਸ ਦੇ ਅਧੀਨ ਰਹੇ ਆ, ਉਹਨਾਂ ਨੂੰ ਸੁਤੰਤਰ ਕਰਾਉਣ ਦੇ ਵਿੱਚ ਕਾਫੀ ਜ਼ਿਆਦਾ ਹੈਲਪ ਕੀਤੀ ਆ। ਤੇ ਇੱਥੇ ਗੱਲ ਨੋਟ ਕਰਨ ਵਾਲੀ ਹੈ ਕਿ ਜੇਕਰ ਕੋਈ ਪੁੱਛੇ ਕਿ ਇੱਕੀਵੀਂ ਸਦੀ ਦੀ ਸਭ ਤੋਂ ਵੱਡੀ ਉਪਲਬਧੀ ਕਿਹੜੀ ਆ, ਤਾਂ ਸਭ ਤੋਂ ਵੱਡੀ ਅਚੀਵਮੈਂਟ ਇਹੀ ਹੈ ਕਿ ਟੂ ਥਰਡ ਪੋਪੂਲੇਸ਼ਨ ਜਿਹੜੀ ਆ ਉਹ ਆਜ਼ਾਦ ਹੋਈ ਆ, ਸੁਤੰਤਰ ਹੋਈ ਆ। ਯਾਨੀ ਕਿ ਟੂ ਥਰਡ ਜਿਹੜੀ ਪੋਪੂਲੇਸ਼ਨ ਹੈ ਜਿਹੜੀ ਕਿ ਵੱਖ-ਵੱਖ ਮੁਲਕਾਂ ਦੇ ਵਿੱਚ ਸੀਗੀ, ਜਿਹੜੇ ਕਿ ਆਪਣੇ ਕਲੋਨੀਅਲ ਮਾਸਟਰਸ ਦੇ ਅਧੀਨ ਰਹੇ ਆ, ਉਹਨਾਂ ਕਲੋਨੀਅਲ ਮਾਸਟਰਸ ਤੋਂ ਸੁਤੰਤਰ ਕਰਾਉਣ ਦੇ ਵਿੱਚ ਇੰਡੀਆ ਨੇ ਜਿਹੜਾ ਕਾਫੀ ਹੈਲਪ ਕੀਤੀ ਹੈ, ਕਿਉਂਕਿ ਭਾਰਤ ਖੁਦ ਉਪਨਿਵੇਸ਼ਵਾਦ ਦਾ ਸ਼ਿਕਾਰ ਰਿਹਾ ਆ, ਸਾਮਰਾਜਵਾਦੀ ਨੀਤੀਆਂ ਦਾ ਸ਼ਿਕਾਰ ਰਿਹਾ ਆ। ਇਸ ਕਰਕੇ ਭਾਰਤ ਨੇ ਹੋਰ ਬਹੁਤ ਸਾਰੇ ਮੁਲਕਾਂ ਨੂੰ ਉਪਨਿਵੇਸ਼ੀ ਜਿਹੜੀ ਗੁਲਾਮੀ ਆ ਉਹ ਤੋਂ ਸੁਤੰਤਰ ਕਰਾਉਣ ਦੇ ਵਿੱਚ ਕਾਫੀ ਹੈਲਪ ਕੀਤੀ ਆ।
ਫਿਰ ਭਾਰਤ ਦੁਆਰਾ ਨਿਸ਼ਸਤਰੀਕਰਨ ਦਾ ਸਮਰਥਨ, ਯਾਨੀ ਕਿ ਭਾਰਤ ਸੰਯੁਕਤ ਰਾਸ਼ਟਰ ਦੁਆਰਾ ਬਣਾਈ ਗਈ ਅਠਾਰਾਂ ਮੈਂਬਰੀ ਨਿਸ਼ਸਤਰੀਕਰਨ ਕਮੇਟੀ ਦਾ ਕਿਰਿਆਸ਼ੀਲ ਮੈਂਬਰ ਆ ਤੇ ਭਾਰਤ ਸ਼ੁਰੂ ਤੋਂ ਹੀ ਨਿਸ਼ਸਤਰੀਕਰਨ ਦੇ ਪੱਖ ਦੇ ਵਿੱਚ ਆ ਕਿ ਵਿਸ਼ਵ ਦੇ ਵਿੱਚ ਜਿੰਨੇ ਵੀ ਮਾਰੂ ਹਥਿਆਰ ਆ, ਪਰਮਾਣੂ ਹਥਿਆਰ ਆ, ਉਹਨਾਂ ਨੂੰ ਹੌਲੀ-ਹੌਲੀ ਖਤਮ ਕੀਤੇ ਜਾਣ ਦੇ ਪੱਖ ਵਿੱਚ ਆ ਕਿ ਕਿਉਂਕਿ ਅਸੀਂ ਜਿਹੜਾ ਬਰੂਦ ਦੇ ਢੇਰ ਤੇ ਬੈਠੇ ਆ, ਪੂਰਾ ਵਿਸ਼ਵ ਜਿਹੜਾ ਬਰੂਦ ਦੇ ਢੇਰ ਤੇ ਬੈਠਾ ਆ, ਤੇ ਜਦੋਂ ਤੱਕ ਅਸੀਂ ਨਿਸ਼ਸਤਰੀਕਰਨ ਵੱਲ ਕਦਮ ਨਹੀਂ ਵਧਾਵਾਂਗੇ, ਉਦੋਂ ਤੱਕ ਅਸੀਂ ਇੱਕ ਸੇਫ ਐਂਡ ਸਿਕਿਉਰ ਐਨਵਾਇਰਮੈਂਟ ਦੀ ਕਲਪਨਾ ਨਹੀਂ ਕਰ ਸਕਦੇ। ਸੋ ਇਸ ਕਰਕੇ ਭਾਰਤ ਜਿਹੜਾ ਆ ਨਿਸ਼ਸਤਰੀਕਰਨ ਨਾਲ ਸੰਬੰਧਿਤ ਜਿਹੜੀ ਕਮੇਟੀ ਆ, ਉਹਦਾ ਮੈਂਬਰ ਵੀ ਆ ਤੇ ਲਗਾਤਾਰ ਨਿਸ਼ਸਤਰੀਕਰਨ ਵਾਸਤੇ ਐਫਰਟਸ ਕਰ ਰਿਹਾ ਹੈ ਕਿ ਹੌਲੀ-ਹੌਲੀ ਵਿਸ਼ਵ ਦੇ ਵਿੱਚ ਜਿੰਨੇ ਵੀ ਭਿਆਨਕ ਤੇ ਮਾਰੂ ਹਥਿਆਰ ਆ, ਉਹਨਾਂ ਨੂੰ ਹੌਲੀ-ਹੌਲੀ ਗਿਣਤੀ ਉਹਨਾਂ ਦੀ ਘਟਾਈ ਜਾਣੀ ਚਾਹੀਦੀ ਆ ਤੇ ਅਲਟੀਮੇਟਲੀ ਉਹਨਾਂ ਨੂੰ ਖਤਮ ਕੀਤਾ ਜਾਣਾ ਚਾਹੀਦਾ ਹੈ। ਫਿਰ ਭਾਰਤ ਦਾ ਸੰਯੁਕਤ ਰਾਸ਼ਟਰ ਨੂੰ ਵਿੱਤੀ ਯੋਗਦਾਨ। ਸੋ ਭਾਰਤ ਜਿਹੜਾ ਆ, ਇਹਨੇ ਯੂਨਾਈਟਿਡ ਨੇਸ਼ਨਸ ਦੇ ਵਿੱਚ ਜਿੰਨਾ ਵੀ ਯੂਨਾਈਟਿਡ ਨੇਸ਼ਨਸ ਦਾ ਟੋਟਲ ਐਕਸਪੈਂਡੀਚਰ ਆ, ਉਹਦਾ ਦੋ ਪੁਆਇੰਟ ਪੰਜ ਪਰਸੈਂਟ ਜਿਹੜਾ ਆ ਇੰਡੀਆ ਨੇ ਕੰਟਰੀਬਿਊਟ ਕੀਤਾ ਆ ਟਾਈਮ ਟੂ ਟਾਈਮ। ਤੇ ਜੇਕਰ ਆਪਾਂ ਦੋ ਹਜ਼ਾਰ ਪੱਚੀ ਦੇ ਰੈਗੂਲਰ ਬਜਟ ਦੀ ਗੱਲ ਕਰੀਏ ਤੇ ਭਾਰਤ ਨੇ ਉਹਦੇ ਵਿੱਚ ਸੈਂਤੀ ਪੁਆਇੰਟ ਚੌਂਹਠ ਮਿਲੀਅਨ ਡਾਲਰ ਜਿਹੜੇ ਨੇ ਉਹ ਉਹਦੇ ਵਿੱਚ ਦਿੱਤੇ ਆ। ਸੋ ਇਸ ਤਰੀਕੇ ਨਾਲ ਭਾਰਤ ਨੇ ਜਿੰਨਾ ਵੀ ਉਹਦਾ ਬਣਦਾ ਸ਼ੇਅਰ ਆ, ਉਹ ਟਾਈਮ ਟੂ ਟਾਈਮ ਜਨਰੇਟ ਕੀਤਾ ਆ ਤੇ ਯੂਨਾਈਟਿਡ ਨੇਸ਼ਨਸ ਦਾ ਜਿਹੜਾ ਐਕਸਪੈਂਡੀਚਰ ਆ, ਉਹਦੇ ਵਿੱਚ ਕੰਟਰੀਬਿਊਟ ਕੀਤਾ ਆ। ਸੋ ਇਹ ਸੀਗੇ ਸੰਯੁਕਤ ਰਾਸ਼ਟਰ ਦੇ ਵਿੱਚ ਇੰਡੀਆ ਦਾ ਕੀ ਰੋਲ ਆ ਤੇ ਉਹਦੇ ਬਾਰੇ ਆਪਾਂ ਗੱਲਬਾਤ ਕੀਤੀ ਆ। ਸੋ ਇਹਦੇ ਵਿੱਚੋਂ ਮੈਂ ਹੁਣੇ ਗੱਲ ਕੀਤੀ ਆ ਵੀ ਕਈ ਜਿਹੜੇ ਛੋਟੇ-ਛੋਟੇ ਕੁਐਸਚਨਸ ਜਿਹੜੇ ਆ, ਇਹਦੇ ਵਿੱਚੋਂ ਜਨਰੇਟ ਕੀਤੇ ਜਾ ਸਕਦੇ ਆ ਕਿ ਸੰਯੁਕਤ ਰਾਸ਼ਟਰ ਦਾ ਜਨਮ ਕਦੋਂ ਹੋਇਆ, ਕੀ ਭਾਰਤ ਸੰਯੁਕਤ ਰਾਸ਼ਟਰ ਦਾ ਮੁੱਢਲਾ ਮੈਂਬਰ ਹੈ, ਜਾਂ ਸੰਯੁਕਤ ਰਾਸ਼ਟਰ ਦੇ ਮੁੱਢਲੇ ਕਿੰਨੇ ਮੈਂਬਰ ਸੀ ਜਿਨ੍ਹਾਂ ਨੇ ਸੰਯੁਕਤ ਰਾਸ਼ਟਰ ਦੇ ਚਾਰਟਰ ਉੱਪਰ ਸਿਗਨੇਚਰ ਕੀਤੇ ਨੇ, ਜਾਂ ਫਿਰ ਸੰਯੁਕਤ ਰਾਸ਼ਟਰ ਦੇ ਕੁੱਲ ਕਿੰਨੇ ਅੰਗ ਨੇ, ਜਾਂ ਸੰਯੁਕਤ ਰਾਸ਼ਟਰ ਦੀਆਂ ਕੋਈ ਦੋ ਸਪੈਸ਼ਲਾਈਜ਼ਡ ਏਜੰਸੀਜ਼ ਦੇ ਨਾਂ ਲਿਖੋ, ਜਾਂ ਇੰਡੀਆ ਦਾ ਕੀ ਰੋਲ ਆ ਯੂਨਾਈਟਿਡ ਨੇਸ਼ਨਸ ਦੇ ਵਿੱਚ, ਇਹ ਇੱਕ ਵੱਡਾ ਕੁਐਸਚਨ ਬਣਦਾ ਆ। ਸੋ ਇਸ ਤਰੀਕੇ ਦੇ ਨਾਲ ਇਹਦੇ ਵਿੱਚੋਂ ਇਸ ਇੱਕ ਲੈਸਨ ਕਾਫੀ ਇੰਪੋਰਟੈਂਟ ਆ ਤੇ ਇਹਦੇ ਵਿੱਚੋਂ ਕਾਫੀ ਕੁਐਸਚਨ ਜਿਹੜੇ ਜਨਰੇਟ ਕੀਤੇ ਜਾ ਸਕਦੇ ਆ। ਸੋ ਨੈਕਸਟ ਵੀਡੀਓ ਦੇ ਵਿੱਚ ਅਸੀਂ ਨਵੇਂ ਟੌਪਿਕ ਬਾਰੇ ਗੱਲਬਾਤ ਕਰਾਂਗੇ। Thank you so much.